ਅੱਜ ਗੱਲ ਕਰਦੇ ਹਾਂ ਕਮਿਊਨੀਕੇਸ਼ਨ ਦੇ ਲੀਨੀਅਰ ਮਾਡਲ ਦੀ, ਸ਼ੈਨਨ ਐਂਡ ਵੀਵਰ ਮਾਡਲ। ਜਦੋਂ ਗੱਲ ਆਉਂਦੀ ਹੈ ਸ਼ੈਨਨ ਐਂਡ ਵੀਵਰ ਮਾਡਲ, ਇਹਨੂੰ ਮੈਥਮੈਟੀਕਲ ਮਾਡਲ ਵੀ ਕਿਹਾ ਜਾਂਦਾ ਹੈ। ਅਕਸਰ ਆਬਜੈਕਟਿਵ ਟਾਈਪ ਸਵਾਲ ਜਦੋਂ ਆਉਂਦਾ ਹੈ ਤੇ ਉਸ ਦੇ ਵਿੱਚ ਆ ਜਾਂਦਾ ਹੈ ਕਿਹੜਾ ਮਾਡਲ ਮੈਥਮੈਟੀਕਲ ਮਾਡਲ ਹੈ, ਤੇ Shannon and Weaver model mathematical model ਹੈ। ਸ਼ੈਨਨ ਐਂਡ ਵੀਵਰ ਇਹ ਦੋਨੋਂ ਰਿਸਰਚ ਸਕਾਲਰ ਨੇ, ਇੱਕ ਮੈਥਮੈਟਿਕਸ ਦੇ ਤੇ ਦੂਸਰੇ ਸਾਇੰਸ ਦੇ। 1949 ਭਾਵ 1949 ਦੇ ਵਿੱਚ ਇਹ ਮਾਡਲ ਜਿਹੜਾ ਹੈ ਈਜਾਦ ਕੀਤਾ ਗਿਆ। ਇਸ ਮਾਡਲ ਦੇ ਵਿੱਚ ਗੱਲ ਕੀਤੀ ਗਈ ਹੈ ਤਕਨੀਕੀ ਸਰੋਤਾਂ ਦੀ, ਜਦੋਂ ਅਸੀਂ ਕਿਸੇ ਤਕਨੀਕੀ ਸਰੋਤ ਰਾਹੀਂ ਸੁਨੇਹਾ ਨੂੰ ਪਹੁੰਚਾਉਂਦੇ ਹਾਂ। ਪਹਿਲੋਂ ਗੱਲ ਹੋਈ ਸੀਗੀ ਲਾਸਵੈਲ ਤੇ ਐਰਿਸਟੋਟਲ ਮਾਡਲ ਦੀ, ਜਿਸ ਦੇ ਵਿੱਚ SMCR ਤੱਕ ਗੱਲ ਸੀ, ਸੈਂਡਰ, ਮੈਸੇਜ, ਚੈਨਲ ਤੇ ਰਿਸੀਵਰ। ਇਸ ਦੇ ਵਿੱਚ ਨੋਇਸ ਦੇ ਉੱਤੇ ਗੱਲ ਕੀਤੀ ਗਈ ਹੈ। ਜਿਹੜਾ ਪੰਜਵਾਂ ਐਲੀਮੈਂਟ ਹੈ ਇਸ ਮਾਡਲ ਦਾ, ਉਹ ਨੋਇਸ ਹੈ। ਸਰੋਤਕਰਤਾ, ਸੋਰਸ, ਸੈਂਡਰ ਹੈ ਜੀ, ਉਹ ਜਦੋਂ ਆਪਣਾ ਮੈਸੇਜ ਭੇਜਦਾ ਹੈ, ਉਸ ਨੂੰ ਐਨਕੋਡ ਕਰਦਾ ਹੈ। ਉਹ ਐਨਕੋਡਿੰਗ ਤਰੰਗਾਂ ਵਿੱਚ ਹੁੰਦੀ ਹੈ, ਸਿਗਨਲਸ ਦੇ ਵਿੱਚ ਹੁੰਦੀ ਹੈ। ਟਰਾਂਸਮਿਟਰ ਰਾਹੀਂ ਭਾਵ ਚੈਨਲ ਰਾਹੀਂ ਉਹ ਆਪਣੇ ਰਿਸੀਵਰ ਤੱਕ ਪਹੁੰਚਦਾ ਹੈ ਤੇ ਰਿਸੀਵਰ ਤੱਕ ਪਹੁੰਚਦਿਆਂ ਪਹੁੰਚਦਿਆਂ ਹੋ ਸਕਦਾ ਹੈ ਕਿ ਉਸ ਦੇ ਵਿੱਚ ਹੋਰ ਸਿਗਨਲ ਵੀ ਐਡ ਹੋ ਜਾਣ। ਜਦੋਂ ਹੋਰ ਸਿਗਨਲ ਵਿੱਚ ਐਡ ਹੋ ਜਾਂਦੇ ਨੇ ਤਾਂ ਉਸ ਸੁਨੇਹੇ ਦਾ ਮੀਨਿੰਗ, ਮਤਲਬ ਬਦਲ ਸਕਦਾ ਹੈ, ਉਸ ਸੁਨੇਹੇ ਦੇ ਵਿੱਚ ਤਬਦੀਲੀ ਆ ਸਕਦੀ ਹੈ ਤੇ ਇਸ ਦਾ ਕਾਰਨ ਸ਼ੋਰ ਹੈ। ਜਦੋਂ ਸਿਗਨਲ ਦੇ ਵਿੱਚ ਕੋਈ ਵੀ ਹੋਰ ਮੈਸੇਜ ਆ ਜਾਏਗਾ, ਨੋਇਸ ਆਏਗੀ, ਸ਼ੋਰ ਆਏਗਾ, ਉਹ ਬੈਰੀਅਰ ਹੋਏਗਾ ਤੇ ਉਹ ਮੈਸੇਜ ਨੂੰ ਬਦਲ ਸਕਦਾ ਹੈ। ਮੈਸੇਜ ਦੇ ਮਤਲਬ ਗਲਤ ਹੋ ਸਕਦੇ ਹਨ ਜਾਂ ਫਿਰ ਜੋ ਸੈਂਡਰ ਮੈਸੇਜ ਭੇਜਣਾ ਚਾਹੁੰਦਾ ਹੈ, ਰਿਸੀਵਰ ਉਸ ਨੂੰ ਉਸ ਤਰ੍ਹਾਂ ਡੀਕੋਡ ਨਹੀਂ ਕਰ ਪਾਏਗਾ। ਸੋ ਇਸ ਦੇ ਵਿੱਚ ਇਹ ਤਕਨੀਕੀ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਐਲੀਮੈਂਟ ਇੱਕ ਵੱਧ ਜਿਹੜਾ ਐਡ ਕੀਤਾ, ਔਰ ਇਹ ਰਿਸਰਚ ਜਿਹੜੀ ਹੋਈ ਇਹ ਟੈਲੀਫੋਨ ਤੇ ਹੋਈ। ਇਹ ਟੈਲੀਫੋਨ ਨੂੰ ਮੰਨਿਆ ਗਿਆ ਕਿ ਜਦੋਂ ਸੈਂਡਰ ਗੱਲ ਕਰਦਾ ਹੈ, ਨੰਬਰ ਡਾਇਲ ਕਰਕੇ ਫੋਨ ਕਰਦਾ ਹੈ, ਤਾਂ ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਕਿਹਾ ਜਾਂਦਾ ਹੈ, ਬਈ ਤੇਰੀ ਆਵਾਜ਼ ਨਹੀਂ ਆ ਰਹੀ, ਜਾਂ ਫਿਰ ਆਵਾਜ਼ ਬਹੁਤ ਘੱਟ ਸੁਣ ਰਹੀ ਹੈ, ਬੜਾ ਸ਼ੋਰ ਆ ਰਿਹਾ ਹੈ।
ਇੱਥੇ ਮੈਂ ਇੱਕ ਐਗਜ਼ਾਮਪਲ ਹੋਰ ਦੇ ਦਿੰਦੀ ਹਾਂ ਕਿ ਤੁਸੀਂ ਜਦੋਂ ਰੇਡੀਓ ਔਨ ਕਰਦੇ ਹੋ, ਜੇਕਰ ਤੁਸੀਂ ਉਸ ਦੀ ਫਰੀਕੁਐਂਸੀ ਤੇ ਨਹੀਂ ਪਹੁੰਚਦੇ, ਤੁਸੀਂ ਜੋ ਸੁਣਨਾ ਚਾਹੁੰਦੇ ਹੋ ਤੁਸੀਂ ਉੱਥੋਂ ਤੱਕ ਨਹੀਂ ਪਹੁੰਚਦੇ, ਤਾਂ ਤੁਹਾਨੂੰ ਇੱਕ ਦੀ ਥਾਂ ਤੇ ਕਈ ਆਵਾਜ਼ਾਂ ਸੁਣਦੀਆਂ ਨੇ। ਤੇ ਜਾਂ ਫਿਰ ਇੱਕ ਐਸੀ ਆਵਾਜ਼ ਆ ਰਹੀ ਹੁੰਦੀ ਹੈ, ਖਾਸ ਕਰਕੇ ਜਦੋਂ ਮੀਂਹ ਕਣੀ ਦੇ ਦਿਨ ਹੁੰਦੇ ਆ, ਕੋਈ ਹਨੇਰੀ ਚੱਲ ਰਹੀ ਹੈ, ਤਾਂ ਤੁਸੀਂ ਅਕਸਰ ਕਹਿੰਦੇ ਹੋ ਬਈ ਚੈਨਲ ਨਹੀਂ ਲੱਗ ਰਿਹਾ, ਸਹੀ ਆਵਾਜ਼ ਨਹੀਂ ਆ ਰਹੀ, ਕਈ ਆਵਾਜ਼ਾਂ ਆ ਰਹੀਆਂ ਨੇ, ਇੱਕ ਦੀ ਥਾਂ ਤੇ ਤਿੰਨ ਤਿੰਨ ਆਵਾਜ਼ਾਂ ਹੋ ਜਾਂਦੀਆਂ ਨੇ। ਤੇ ਕਈ ਵਾਰੀ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਤਾਰਾਂ ਦਾ ਕਰੰਟ ਹੀ ਤੁਹਾਨੂੰ ਸੁਣ ਰਿਹਾ ਹੈ, ਉਹ ਨੋਇਸ ਹੈ। ਇਹ ਜਿਹੜਾ ਮਾਡਲ ਹੈ ਸ਼ੈਨਨ-ਵੀਵਰ ਮਾਡਲ, ਇਹ ਉਸ ਦੇ ਉੱਤੇ ਬੇਸਡ ਆ। ਇਸ ਦੇ ਵਿੱਚ ਸੈਂਡਰ, ਚੈਨਲ ਤੇ ਚੈਨਲ ਦੀ ਨੋਇਸ ਦਾ ਜ਼ਿਕਰ ਕੀਤਾ ਗਿਆ ਹੈ। ਨੋਇਸ ਨੂੰ ਹੀ ਅਹਿਮੀਅਤ ਦਿੱਤੀ ਗਈ ਹੈ ਰਿਸੀਵਰ ਤੱਕ ਪਹੁੰਚਦਿਆਂ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ SMCR ਦੇ ਵਿੱਚ ਜਦੋਂ ਚੈਨਲ ਦੇ ਉੱਤੇ ਨੋਇਸ ਦੀ ਗੱਲ ਹੁੰਦੀ ਹੈ ਤੇ ਉਹ ਸ਼ੈਨਨ-ਵੀਵਰ ਮਾਡਲ ਬਣ ਜਾਂਦਾ ਹੈ। ਇਹ ਸ਼ੈਨਨ-ਵੀਵਰ ਮਾਡਲ, ਜਿਸ ਦੇ ਵਿੱਚ ਬਹੁਤ ਸਾਰੇ ਇਸ ਦੇ ਗੁਣ ਵੀ ਨੇ ਤੇ ਬਹੁਤ ਸਾਰੇ ਦੇ ਅਵਗੁਣ ਨੇ ਇਸ ਮਾਡਲ ਦੇ। ਜਦੋਂ ਅਸੀਂ ਗੁਣਾਂ ਦੀ ਗੱਲ ਕਰਦੇ ਹਾਂ ਤੇ ਅਸੀਂ ਇਹ ਕਹਿੰਦੇ ਹਾਂ ਕਿ ਇਹ ਇੰਟਰਪਰਸਨਲ ਕਮਿਊਨੀਕੇਸ਼ਨ ਨਹੀਂ, ਇਸ ਦੇ ਵਿੱਚ ਤਕਨੀਕ ਜੁੜੀ ਹੋਈ ਹੈ। ਭਾਵ ਅੱਜ ਦੇ ਦਿਨ 'ਚ ਜੇ ਮੈਂ ਗੱਲ ਕਰਾਂ ਤੇ ਈਮੇਲ ਵੀ ਹੋ ਸਕਦੀ ਹੈ, ਰੇਡੀਓ ਦਾ ਵੀ ਹੋ ਸਕਦਾ ਹੈ, ਕੋਈ ਅਨਾਉਂਸਮੈਂਟ ਚੱਲ ਰਹੀ ਹੈ, ਕੋਈ ਤੁਸੀਂ ਅਕਸਰ ਜਦੋਂ ਕਾਲਜ 'ਚ ਸਕੂਲ 'ਚ ਪੜ੍ਹਦੇ ਹੋ ਤੇ ਦਫ਼ਤਰੀ ਅਨਾਉਂਸਮੈਂਟ ਹੁੰਦੀ ਹੈ ਤੇ ਤੁਸੀਂ ਕਹਿ ਦਿੰਦੇ ਹੋ ਬਈ ਸੁਣੀ ਨਹੀਂ ਕਲੀਅਰਲੀ ਕੀ ਮੈਸੇਜ ਦਿੱਤਾ ਗਿਆ। ਰੇਲਵੇ ਸਟੇਸ਼ਨ ਤੇ ਅਨਾਉਂਸਮੈਂਟ ਹੁੰਦੀ ਹੈ, ਉਸ ਦੇ ਵਿੱਚ ਵੀ ਇਹ ਤਕਨੀਕੀ ਪ੍ਰੋਬਲਮ ਆ ਸਕਦੀ ਹੈ, ਨੋਇਸ ਹੋ ਸਕਦੀ ਹੈ। ਸੋ ਆਓ ਗੱਲ ਕਰਦੇ ਹਾਂ ਇਸ ਦੇ ਕੀ ਗੁਣ ਨੇ ਤੇ ਕੀ ਅਵਗੁਣ ਨੇ। ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਬੈਰੀਅਰਸ ਆਉਂਦੇ ਨੇ। ਤਕਨੀਕੀ ਬੈਰੀਅਰ ਦੀ ਗੱਲ ਮੈਂ ਤੁਹਾਡੇ ਨਾਲ ਕਰ ਚੁੱਕੀ ਹਾਂ ਤੇ ਤਕਨੀਕੀ ਬੈਰੀਅਰ ਤੋਂ ਅੱਗੇ ਚੱਲੀਏ, ਕਿਉਂਕਿ ਇੰਟਰਪਰਸਨਲ ਨਹੀਂ ਹੈ, ਇਸ ਦੇ ਵਿੱਚ ਚੈਨਲ ਜਿਹੜਾ ਹੈ ਉਹ ਟੈਕਨੀਕਲ ਹੈ, ਤਾਂ ਇਹ ਵੀ ਹੋ ਸਕਦਾ ਹੈ ਕਿ ਜਿਹੜਾ ਸੈਂਡਰ ਹੈ ਉਸ ਦੀ ਭਾਸ਼ਾ ਰਿਸੀਵਰ ਨੂੰ ਸਮਝ ਨਹੀਂ ਆਈ, ਉਹ ਸਹੀ ਤਰੀਕੇ ਦੇ ਨਾਲ ਉਸ ਨੂੰ ਡੀਕੋਡ ਨਹੀਂ ਕਰ ਸਕਿਆ, ਉਹਦਾ ਤਰਜਮਾ ਨਹੀਂ ਕਰ ਸਕਿਆ। ਦੂਸਰੇ ਪਾਸੇ ਇਹ ਵੀ ਹੋ ਸਕਦਾ ਹੈ ਕਿ ਕਈ ਵਾਰ ਅਸੀਂ ਉਪਭਾਸ਼ਾ ਦਾ ਵਰਤੋਂ ਕਰ ਲੈਂਦੇ ਹਾਂ, ਸਾਨੂੰ ਤਾਂ ਵੀ ਸਮਝ ਨਹੀਂ ਆਉਂਦੀ, ਤੇ ਅਕਸਰ ਹੀ ਤੁਸੀਂ ਕਹਿ ਦਿੰਦੇ ਹੋ ਭਾਈ ਮੈਨੂੰ ਸਮਝ ਨਹੀਂ ਆਇਆ, ਉਹ ਬੜਾ ਕਾਹਲੀ ਕਾਹਲੀ ਬੋਲਿਆ। ਤਾਂ ਕਰਕੇ ਵੀ ਜਦੋਂ ਤੁਸੀਂ ਬਹੁਤ ਤੇਜ਼ ਗੱਲ ਕਰਦੇ ਹੋ ਤਾਂ ਵੀ ਇੱਕ ਗੈਪ ਬਣ ਜਾਂਦਾ ਹੈ, ਨੋਇਸ ਆ ਜਾਂਦੀ ਹੈ। ਇਹ ਵੀ ਇੱਕ ਬੈਰੀਅਰ ਹੈ, ਇਸ ਨੂੰ ਵੀ ਅਸੀਂ ਨੋਇਸ ਹੀ ਗਿਣਦੇ ਹਾਂ।
ਆਓ ਗੱਲ ਕਰਦੇ ਹਾਂ ਗੁਣਾਂ ਦੀ ਤੇ ਅਵਗੁਣਾਂ ਦੀ। ਸ਼ੈਨਨ-ਵੀਵਰ ਮਾਡਲ ਦੇ ਬਹੁਤ ਸਾਰੇ ਗੁਣ ਵੀ ਨੇ ਤੇ ਅਵਗੁਣ ਵੀ ਨੇ। ਜਦੋਂ ਗੱਲ ਆਉਂਦੀ ਹੈ ਗੁਣਾਂ ਦੀ, ਤੇ ਇਹ ਲੀਨੀਅਰ ਮਾਡਲ ਹੈ, ਇਹ ਰੇਖਾਕਾਰ ਸਿਧਾਂਤ ਹੈ, ਇੱਕ ਲਾਈਨ ਦੇ ਵਿੱਚ ਚੱਲਦਾ ਮਾਡਲ ਹੈ, ਜਿਵੇਂ ਕਿ ਲਾਸਵੈਲ ਮਾਡਲ ਹੈ ਤੇ ਐਰਿਸਟੋਟਲ ਮਾਡਲ ਹੈ। ਸੰਦੇਸ਼ ਵਿੱਚ ਤਕਨੀਕੀ ਕਾਰਨਾਂ ਕਰਕੇ ਆਉਂਦੀਆਂ ਅਸ਼ੁੱਧੀਆਂ ਦੀ ਚਰਚਾ ਕਰਦਾ ਹੈ। ਇਹ ਇੱਕੋ ਇੱਕ ਸਿਧਾਂਤ ਹੈ ਜਿਹੜਾ ਤਕਨੀਕੀ ਅਸ਼ੁੱਧੀਆਂ ਦੀ ਗੱਲ ਕਰਦਾ ਹੈ। ਪਹਿਲੀ ਵਾਰ ਕਿਸੇ ਸਿਧਾਂਤ ਵਿੱਚ ਸ਼ੋਰਗੁਲ ਸਰੋਤ ਦਾ ਜ਼ਿਕਰ ਕੀਤਾ ਗਿਆ, ਜਿਸ ਕਾਰਨ ਸੰਦੇਸ਼ ਵਿੱਚ ਉਚੇਚੀ ਗਿਰਾਵਟ ਆ ਸਕਦੀ ਹੈ। ਨੋਇਸ ਦੀ ਜਿਹੜਾ ਜ਼ਿਕਰ ਕੀਤਾ ਹੈ, ਨੋਇਸ ਦਾ ਜਿਹੜਾ ਸ਼ੋਰ ਦਾ ਜ਼ਿਕਰ ਕੀਤਾ ਹੈ, ਪਹਿਲੀ ਵਾਰ ਹੋਇਆ ਸੀ 1949 ਦੇ ਵਿੱਚ, ਸ਼ੈਨਨ ਵੀਵਰ ਨੇ ਇਸ ਦਾ ਜ਼ਿਕਰ ਕੀਤਾ ਹੈ। ਇਹ ਟੈਲੀਫੋਨ ਰਾਹੀਂ ਹੁੰਦੇ ਅੰਤਰ ਵਿਅਕਤੀ ਮੱਧਵਰਤੀ ਸੰਚਾਰ ਤੇ ਲਾਗੂ ਹੁੰਦਾ ਹੈ। ਗੱਲ ਕਰੀਏ ਅਵਗੁਣਾਂ ਦੀ, ਇਹਦੀਆਂ ਡੀਮੈਰਿਟਸ ਕੀ ਨੇ? ਇਹ ਸਿਰਫ ਟੈਲੀਫੋਨਿਕ ਸੰਚਾਰ ਤੇ ਲਾਗੂ ਕੀਤਾ ਸੀ, ਜਿਹੜਾ ਕਿ ਹੁਣ ਵੱਧ ਕੇ ਟੈਲੀਫੋਨ 'ਚ ਜਿਵੇਂ ਜਿਵੇਂ ਤਰੱਕੀ ਹੋਈ ਹੈ, ਟੈਕਨੋਲੋਜੀ 'ਚ ਤਰੱਕੀ ਹੋਈ ਹੈ, ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਮੋਬਾਈਲ ਦੇ ਉੱਤੇ ਵੀ ਅੱਜ ਉਸੇ ਤਰ੍ਹਾਂ ਲਾਗੂ ਹੈ। ਜਦੋਂ ਤੁਸੀਂ WhatsApp ਕਾਲ ਕਰਦੇ ਹੋ, ਖਾਸ ਕਰਕੇ ਵੀਡੀਓ ਕਾਲ ਕਰਦੇ ਹੋ, ਤੇ ਤੁਸੀਂ ਅਕਸਰ ਹੀ ਗੱਲ ਕਰਦੇ ਹੋ ਕਿ ਬਈ ਤੇਰਾ ਨੈਟ ਸਹੀ ਨਹੀਂ ਹੈ ਤੇ ਇਸ ਕਰਕੇ ਤਸਵੀਰ ਸਹੀ ਨਹੀਂ ਆ ਰਹੀ ਹੈ ਜਾਂ ਗੱਲ ਪੂਰੀ ਨਹੀਂ ਸੁਣ ਰਹੀ ਹੈ। ਸੋ ਬੇਸ ਇਹਦਾ ਟੈਲੀਫੋਨ ਹੀ ਹੈ, ਪਰ ਇਹ ਟੈਲੀਫੋਨ ਤੋਂ ਅੱਗੇ ਵੱਧ ਗਿਆ ਹੈ। ਇਸ ਵਿੱਚ ਪ੍ਰਤੀਕਰਮ, ਫੀਡਬੈਕ ਦੀ ਗੱਲ ਨਹੀਂ ਹੋ ਰਹੀ। ਇਸ ਦੇ ਵਿੱਚ ਫੀਡਬੈਕ ਦੇ ਉੱਤੇ ਗੱਲ ਨਹੀਂ ਕੀਤੀ ਗਈ ਇਸ ਮਾਡਲ ਦੇ ਵਿੱਚ। ਜਦੋਂ 1949 ਦੇ ਵਿੱਚ ਇਹ ਮਾਡਲ ਆਇਆ, ਇਸ ਤੇ ਫੀਡਬੈਕ ਦੀ ਗੱਲ ਨਹੀਂ ਕੀਤੀ ਗਈ। ਇਹ ਇੱਕ ਪਾਸੜ ਸੰਚਾਰ, ਲੀਨੀਅਰ ਮਾਡਲ ਦੀ ਜਦੋਂ ਮੈਂ ਗੱਲ ਕਰਦੀ ਹਾਂ ਤੇ ਇੱਕ ਪਾਸੜ ਸੰਚਾਰ ਦਾ ਸਿਧਾਂਤ ਹੈ। ਇਸ ਵਿੱਚ ਕਿਧਰੇ ਵੀ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਸੂਚਨਾ ਸਰੋਤ ਕਦੀ ਸੰਦੇਸ਼ ਪ੍ਰਾਪਤਕਰਤਾ ਵੀ ਬਣਦਾ ਹੈ ਜਾਂ ਨਹੀਂ। ਸੰਦੇਸ਼ ਪ੍ਰਾਪਤ ਜਿਹਨੇ ਕੀਤਾ ਹੈ, ਕੀ ਉਹ ਵੀ ਸੂਚਨਾ ਸਰੋਤ ਬਣਦਾ ਹੈ, ਭਾਵ information ਦਾ ਸੋਰਸ ਬਣਦਾ ਹੈ? ਇਹ ਜਿਹੜਾ ਮੈਂ ਪਹਿਲਾਂ ਆਖਿਆ ਕਿ ਇਸ ਦੇ ਵਿੱਚ ਫੀਡਬੈਕ ਨਹੀਂ ਹੈ, ਇਹ ਉਸ ਦੇ ਨਾਲ ਬਿਲਕੁਲ ਜੁੜਿਆ ਹੈ। ਜ਼ਰੂਰੀ ਨਹੀਂ ਕਿ ਸ਼ੋਰਗੁਲ ਸੰਕੇਤ ਭੇਜੇ ਜਾਣ ਤੋਂ ਬਾਅਦ ਹੀ ਸੰਚਾਰ ਵਿੱਚ ਵਿਘਨ ਪਵੇ। ਇਹ ਸੂਚਨਾ ਸਰੋਤ ਤੋਂ ਸੁਨੇਹੇ ਭੇਜਦੇ ਵਕਤ ਵੀ ਹੋ ਸਕਦਾ ਹੈ। ਜਦੋਂ ਅਸੀਂ ਸੂਚਨਾ ਭੇਜਦੇ ਹਾਂ, ਉਸ ਵੇਲੇ ਵੀ ਵਿਘਨ ਆ ਸਕਦਾ। ਇਸ ਉਮੀਦ ਦੇ ਨਾਲ ਕਿ ਤੁਹਾਨੂੰ ਸ਼ੈਨਨ-ਵੀਵਰ ਮਾਡਲ ਸਮਝ ਆਇਆ ਹੈ। ਤੁਸੀਂ ਇਸ ਤੇ ਫੀਡਬੈਕ ਵੀ ਜ਼ਰੂਰ ਦਿਓਗੇ ਤੇ ਤੁਹਾਡੀਆਂ ਸਲਾਹਾਂ, ਤੁਹਾਡੀਆਂ ਸੁਜੈਸ਼ਨਸ ਸਿਰ ਮੱਥੇ, ਬਸ ਵਾਜਬ ਗੱਲ ਕਰਨਾ। ਧੰਨਵਾਦ।